ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੀ ਆਇਆਂ ਨੂੰ ਮੇਰੇ ਇਸ YouTube channel ਤੇ। ਵਾਹਿਗੁਰੂ ਜੀ ਅੱਗੇ ਮੇਰੀ ਅਰਦਾਸ ਹੈ ਕਿ ਵਾਹਿਗੁਰੂ ਜੀ ਆਪ ਸਭਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਗੁਰੂ ਪਿਆਰਿਓ, ਕਲਯੁਗ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਲੋਕਾਂ ਨੂੰ ਤਾਰਦੇ ਹੋਏ ਇੱਕ ਜਗ੍ਹਾ ਤੇ ਪਹੁੰਚੇ। ਉੱਥੇ ਅਨੇਕਾਂ ਸਾਧੂ ਸੰਤ ਬੈਠੇ ਸਨ ਤੇ ਕਾਕ ਭਸੁੰਡ ਸਾਰੇ ਸਾਧੂਆਂ ਦੇ ਵਿਚਕਾਰ ਬੈਠਾ ਸੀ, ਜਿਸ ਦੇ ਹਿਰਦੇ ਵਿੱਚ ਪ੍ਰਭੂ ਦਾ ਬਹੁਤ ਪ੍ਰੇਮ ਸੀ। ਕਾਕ ਭਸੁੰਡ ਉਸ ਸਮੇਂ ਇੱਕ ਕਥਾ ਦਾ ਉਚਾਰਨ ਕਰ ਰਿਹਾ ਸੀ। ਸਾਰੇ ਸਾਧੂ ਬੜੇ ਪ੍ਰੇਮ ਨਾਲ ਕਥਾ ਸਰਵਣ ਕਰ ਰਹੇ ਸਨ, ਜਿਨ੍ਹਾਂ ਵਿੱਚ ਭਗਤੀ ਕਰਨ ਵਾਲੇ ਦੇ ਲਈ ਬੜਾ ਪ੍ਰੇਮ ਅਤੇ ਉਤਸ਼ਾਹ ਸੀ। ਗੁਰੂ ਜੀ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਉੱਥੇ ਹੀ ਬੈਠ ਗਏ। ਗੁਰੂ ਪਿਆਰਿਓ, ਜਦੋਂ ਕਾਕ ਭਸੁੰਡ ਕਥਾ ਕਰਕੇ ਹਟਿਆ ਤਾਂ ਸਾਰੇ ਸਾਧੂਆਂ ਨੇ ਉਸ ਨੂੰ ਵੰਦਨਾ ਕੀਤੀ। ਫਿਰ ਕਾਫੀ ਸਮਾਂ ਬੀਤ ਗਿਆ, ਤਦ ਭਾਈ ਮਰਦਾਨਾ ਜੀ ਨੇ ਇੱਕ ਸ਼ਬਦ ਦਾ ਗਾਇਨ ਆਰੰਭ ਕਰ ਦਿੱਤਾ। ਗੁਰੂ ਜੀ ਦਾ ਸ਼ਬਦ ਸੁਣ ਕੇ ਕਾਕ ਭਸੁੰਡ ਪ੍ਰੇਮ ਨਾਲ ਭਰ ਗਿਆ ਤੇ ਉਹਦੀ ਗਹਿਰੀ ਸਮਾਧੀ ਲੱਗ ਗਈ। ਭਾਈ ਮਰਦਾਨਾ ਜੀ ਕਾਫੀ ਸਮੇਂ ਤੱਕ ਸ਼ਬਦ ਦਾ ਗਾਇਨ ਕਰਦਾ ਰਿਹਾ, ਫਿਰ ਚੁੱਪ ਕਰਕੇ ਬੈਠ ਗਿਆ। ਤਦ ਕਾਕ ਭਸੁੰਡ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਆਪਣੇ ਕੋਮਲ ਵਚਨ ਨਾਲ ਕਿਹਾ, ਇਹ ਸ਼ਬਦ ਕਿਸ ਦਾ ਗਾਇਆ ਹੋਇਆ ਹੈ ਜਿਸ ਦੇ ਸੁਣਨ ਨਾਲ ਪ੍ਰੇਮ ਉਤਸ਼ਾਹ ਵਧਿਆ ਹੈ? ਤੂੰ ਬੜੇ ਪ੍ਰੇਮ ਨਾਲ ਰਾਗ ਵਿੱਚ ਗਾਇਆ ਹੈ, ਮੈਨੂੰ ਸ਼ਬਦ ਦੇ ਲਿਖਣ ਵਾਲੇ ਦਾ ਨਾਂ ਦੱਸੋ। ਉਹ ਭਗਤੀ ਰੰਗ ਵਿੱਚ ਬੜਾ ਰੰਗਿਆ ਹੋਵੇਗਾ। ਤਦ ਭਾਈ ਮਰਦਾਨੇ ਜੀ ਨੇ ਕਿਹਾ, ਇਹ ਸ਼ਬਦ ਗੁਣਾਂ ਦੀ ਖਾਨ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਭੂ ਨੇ ਲਿਖਿਆ ਹੈ। ਇਹ ਸ਼ਬਦ ਜਿਹਦਾ ਗਾਇਨ ਕੀਤਾ ਹੈ, ਇਹ ਇਹਨਾਂ ਦੀ ਰਚਨਾ ਹੈ। ਇਹ ਨਿਰੰਕਾਰ ਦੇ ਅਵਤਾਰ ਹਨ। ਤਦ ਕਾਕ ਭਸੁੰਡ ਨੇ ਆਪਣੇ ਕੰਨਾਂ ਨਾਲ ਗੁਰੂ ਜੀ ਦਾ ਨਾਂ ਸੁਣਿਆ ਤਾਂ ਉਹ ਤੁਰੰਤ ਆ ਕੇ ਗੁਰੂ ਜੀ ਦੇ ਚਰਨਾਂ ਨਾਲ ਲਿਪਟ ਗਿਆ। ਉਹਨੂੰ ਵੇਖ ਕੇ ਸਾਰੇ ਸਾਧੂ ਵੀ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕਰਨ ਲੱਗੇ। ਗੁਰੂ ਪਿਆਰਿਓ, ਗੁਰੂ ਜੀ ਦੇ ਚਰਨ ਕਮਲਾਂ ਤੇ ਵੰਦਨਾ ਕਰਕੇ ਸਭ ਨੇ ਸੁੱਖ ਪਾਇਆ।
ਤੇ ਕਾਗ ਭਸੁੰਡ ਨੇ ਦੋਵੇਂ ਹੱਥ ਜੋੜ ਕੇ ਕਿਹਾ, ਇਹ ਖਬਰ ਮੈਨੂੰ ਪਹਿਲਾਂ ਹੀ ਮਿਲ ਚੁੱਕੀ ਹੈ ਕਿ ਕਲਯੁਗ ਵਿੱਚ ਪ੍ਰਭੂ ਨੇ ਅਵਤਾਰ ਧਾਰਿਆ ਹੈ। ਮੇਰੇ ਦਿਲ ਵਿੱਚ ਇਹੋ ਵੱਡੀ ਚਾਹ ਸੀ ਕਿ ਕਿਸੇ ਤਰ੍ਹਾਂ ਕਿਰਪਾਲੂ ਪ੍ਰਭੂ ਦੇ ਜਾ ਕੇ ਦਰਸ਼ਨ ਕਰਾਂ। ਸਬਬ ਨਾਲ ਮੇਰੇ ਕੋਲ ਆਪ ਆਏ ਹੋ ਤੇ ਆ ਕੇ ਮੈਨੂੰ ਦਰਸ਼ਨ ਦਿੱਤੇ ਹਨ। ਮੇਰਾ ਮਨੋਰਥ ਪੂਰਾ ਕੀਤਾ ਹੈ। ਆਪਣੀਆਂ ਅੱਖਾਂ ਨਾਲ ਤੁਹਾਡਾ ਰੂਪ ਵੇਖਿਆ ਹੈ। ਕਲਯੁਗ ਵਿੱਚ ਲੋਕ ਮੂਰਖ ਅਤੇ ਮਤਹੀਨ ਹੋ ਗਏ ਹਨ। ਮੋਹ ਵਿੱਚ ਪੈ ਕੇ ਲੋਕਾਂ ਦੇ ਧਰਮ ਭ੍ਰਿਸ਼ਟ ਹੋ ਗਏ ਹਨ। ਉਹਨਾਂ ਲੋਕਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਅਤੇ ਉਹਨਾਂ ਦੇ ਦਿਲਾਂ ਵਿੱਚੋਂ ਖੋਟੀ ਬੁੱਧੀ ਦੀ ਗੰਢ ਨੂੰ ਦੂਰ ਕਰਨ ਵਾਸਤੇ ਆਏ ਹੋ। ਇਸ ਧਰਤੀ ਉੱਤੇ ਮਨੁੱਖ ਸਰੀਰ ਧਾਰਨ ਕੀਤਾ ਹੈ। ਤੁਸੀਂ ਤਿੰਨਾਂ ਲੋਕਾਂ ਦਾ ਆਧਾਰ ਹੋ। ਜਿਹੜਾ ਵੀ ਤੁਹਾਡੇ ਚਰਨਾਂ ਦੀ ਸ਼ਰਨ ਵਿੱਚ ਆਏਗਾ, ਉਹ ਜੱਗ ਵਿੱਚ ਤਰ ਜਾਏਗਾ ਤੇ ਉਸ ਦਾ ਜਨਮ ਮਰਨ ਖਤਮ ਹੋ ਜਾਵੇਗਾ। ਜਿਹੜਾ ਤੁਹਾਡੇ ਵਚਨਾਂ ਦੀ ਕਮਾਈ ਕਰਦਾ ਹੈ, ਉਹ ਮਨੁੱਖ ਪਵਿੱਤਰ ਤੀਰਥਾਂ ਦਾ ਫਲ ਪ੍ਰਾਪਤ ਕਰਦਾ ਹੈ। ਜਿਸ ਵਿੱਚ ਗਿਆਨ ਦੀ ਸ਼ਕਤੀ ਰੱਖੀ ਹੋਈ ਹੈ, ਉਸ ਨੂੰ ਪੜ੍ਹ ਕੇ ਉਹ ਮੁਕਤੀ ਦੀ ਇੱਛਾ ਰੱਖੇਗਾ ਤੇ ਉਹਨੂੰ ਮੁਕਤੀ ਮਿਲ ਜਾਏਗੀ। ਗੁਰੂ ਪਿਆਰਿਓ, ਫਿਰ ਗੁਰੂ ਜੀ ਨੇ ਕਿਹਾ, ਤੁਸੀਂ ਸਭ ਗੁਣਾਂ ਵਿੱਚ ਵੱਡੇ ਹੋ, ਹਰ ਵੇਲੇ ਭਗਤੀ ਵਿੱਚ ਰਹਿੰਦੇ ਹੋ, ਸੁਣਨ ਵਾਲਿਆਂ ਵਿੱਚ ਮਹਾਨ ਹੋ। ਇਹ ਸੁਣ ਕੇ ਕਾਕ ਭਸੁੰਡ ਨੇ ਕਿਹਾ, ਹੇ ਸਤਿਗੁਰੂ ਜੀ, ਮੇਰੀ ਮਦਦ ਕਰੋ। ਸਰੋਤੇ ਕਿੰਨੇ ਤਰ੍ਹਾਂ ਦੇ ਹੁੰਦੇ ਹਨ, ਮੈਨੂੰ ਇਹ ਦੱਸੋ। ਤਦ ਗੁਰੂ ਜੀ ਨੇ ਵਚਨ ਕੀਤਾ, ਇਸ ਜਗ ਵਿੱਚ ਸਰੋਤੇ ਪੰਜ ਤਰ੍ਹਾਂ ਦੇ ਹੁੰਦੇ ਹਨ। ਜਿਹੜੇ ਜਿਹੜੇ ਹਨ ਉਹ ਮੈਂ ਤੁਹਾਨੂੰ ਦੱਸਦਾ ਹਾਂ। ਇੱਕ ਪ੍ਰਕਾਰ ਦੇ ਉਹ ਸਰੋਤੇ ਹੁੰਦੇ ਹਨ ਜਿਹੜੇ ਰਾਗ ਰਾਗਣੀਆਂ ਨੂੰ ਜਾਣਦੇ ਹਨ। ਦੂਜੇ ਤਰ੍ਹਾਂ ਦੇ ਸਰੋਤੇ ਪ੍ਰਭੂ ਦੇ ਗਿਆਨ ਨੂੰ ਪਹਿਚਾਣਦੇ ਹਨ। ਤੀਜੇ ਤਰ੍ਹਾਂ ਦੇ ਸਰੋਤੇ ਸੰਜਮ ਨਾਲ ਰਾਗ ਦੀ ਤਾਨ ਨੂੰ ਸੁਣਦੇ ਹਨ ਤੇ ਚੌਥੇ ਤਰ੍ਹਾਂ ਦੇ ਸਰੋਤੇ ਵਾਜੇ ਤੋਂ ਰਸ ਲੈਂਦੇ ਹਨ। ਪੰਜਵੇਂ ਤਰ੍ਹਾਂ ਦੇ ਸਰੋਤੇ ਸ਼ਬਦ ਦਾ ਅਰਥ ਨੂੰ ਸਮਝਦੇ ਹਨ। ਜਿਹੜੇ ਚਤਰ ਮਨੁੱਖ ਹਨ, ਉਹ ਸ਼ਬਦ ਦੀ ਸਾਰ ਨੂੰ ਸਮਝਦੇ ਹਨ। ਇਸ ਲਈ ਇਹਨਾਂ ਨੂੰ ਸਭ ਤੋਂ ਮਹਾਨ ਅਤੇ ਚਤਰ ਸਮਝੋ। ਜਿਹੜੇ ਅਰਥ ਸਮਝ ਕੇ ਵਿਚਾਰ ਕਰਦੇ ਹਨ, ਉਹ ਹਰ ਥਾਂ ਵੱਡੇ ਹਨ। ਉਹ ਅਰਥ ਸਮਝ ਕੇ ਵੱਡਾ ਸੁੱਖ ਹਾਸਲ ਕਰਦੇ ਹਨ। ਸਦਾ ਹੀ ਉਹਨਾਂ ਦਾ ਮਨ ਪ੍ਰੇਮ ਭਗਤੀ ਵਿੱਚ ਲੱਗਿਆ ਰਹਿੰਦਾ ਹੈ ਅਤੇ ਚਿਰੰਜੀਵੀ ਹੋ ਕੇ ਪੂਰਨ ਨਿਪੁੰਨ ਹੋ ਜਾਂਦੇ ਹਨ। ਜੋ ਪ੍ਰੇਮ ਨਾਲ ਅਰਥਾਂ ਦੇ ਵਿਚਾਰ ਕਰਦੇ ਹਨ, ਉਹ ਸਰੋਤੇ ਅੰਮ੍ਰਿਤ ਰਸ ਨਾਲ ਤ੍ਰਿਪਤ ਹੋ ਜਾਂਦੇ ਹਨ। ਹੋਰ ਜਿਹੜੇ ਚਾਰ ਤਰ੍ਹਾਂ ਦੇ ਸਰੋਤੇ ਹਨ, ਉਹਨਾਂ ਦਾ ਸਿਰਫ ਛਿੱਲੜ ਖਾਣ ਤੱਕ ਹੀ ਪ੍ਰੇਮ ਹੈ।
ਫਿੱਕੇ ਰਸਾਂ ਵਿੱਚ ਫਸ ਗਏ ਹਨ, ਅੰਤਰਮੁਖੀ ਅੰਮ੍ਰਿਤ ਰਸ ਨੂੰ ਪਛਾਣਦੇ ਹੀ ਨਹੀਂ। ਸਤਸੰਗ ਦੇ ਰਸ ਨੂੰ ਤੁਸੀਂ ਜਾਣਦੇ ਹੋ ਅਤੇ ਤੁਸੀਂ ਵੱਡਾ ਚਿਰੰਜੀਵੀ ਪਦ ਪਾਇਆ ਹੈ। ਗੁਰੂ ਪਿਆਰਿਓ, ਇਹ ਸੁਣ ਕੇ ਭਾਈ ਮਰਦਾਨੇ ਜੀ ਨੇ ਕਿਹਾ, ਹੇ ਰਿਸ਼ੀ ਜੀ, ਮੈਨੂੰ ਇਹ ਦੱਸੋ, ਇੱਥੇ ਬੈਠ ਕੇ ਤੁਸੀਂ ਕਿੰਨੇ ਯੁੱਗ ਵੇਖੇ ਅਤੇ ਬਤੀਤ ਕੀਤੇ ਹਨ? ਤਦ ਕਾਕ ਭਸੁੰਡ ਨੇ ਕਿਹਾ, ਮੈਂ ਇੱਥੇ ਬੈਠ ਕੇ ਬਹੁਤ ਆਯੂ ਬਤੀਤ ਕੀਤੀ ਹੈ। ਹਜ਼ਾਰ ਯੁੱਗ ਬੀਤਣ ਨਾਲ ਬ੍ਰਹਮਾ ਦਾ ਇੱਕ ਦਿਨ ਹੁੰਦਾ ਹੈ, ਉਸ ਦੇ ਬਰਾਬਰ ਹੀ ਰਾਤ ਹੁੰਦੀ ਹੈ ਤੇ ਮਹੀਨਾ ਵੀ ਇਸ ਤਰ੍ਹਾਂ ਹੀ ਹੁੰਦਾ ਹੈ। ਇਸ ਤਰ੍ਹਾਂ ਦੇ ਜਦ ਸੌ ਸਾਲ ਬੀਤ ਜਾਂਦੇ ਹਨ ਤਾਂ ਬ੍ਰਹਮਾ ਦੀ ਉਮਰ ਹੁੰਦੀ ਹੈ। ਮੇਰੇ ਵੇਖਦਿਆਂ ਕਈ ਬ੍ਰਹਮਾ ਮਰ ਗਏ ਹਨ, ਕਈ ਵਾਰੀ ਜਗ ਵਿੱਚ ਪ੍ਰਲੈ ਆਈ ਹੈ। ਫਿਰ ਬ੍ਰਹਮਾ ਜਨਮ ਲੈ ਕੇ ਜਗਤ ਦੀ ਰਚਨਾ ਕਰਦਾ ਹੈ, ਸਭ ਦੇਵਤੇ ਦੈਂਤ ਬਣਾਉਂਦਾ ਹੈ, ਕਈ ਤਰ੍ਹਾਂ ਦੀਆਂ ਰਚਨਾ ਕਰਦਾ ਹੈ। ਇਸ ਤਰ੍ਹਾਂ ਕਦੀ ਸਭ ਕੁਝ ਖਤਮ ਹੋ ਜਾਂਦਾ ਹੈ ਅਤੇ ਫਿਰ ਨਵੀਂ ਦੁਨੀਆ ਦੀ ਰਚਨਾ ਹੋ ਜਾਂਦੀ ਹੈ। ਇਸ ਤਰ੍ਹਾਂ ਮੇਰੇ ਵੇਖਦਿਆਂ ਵੇਖਦਿਆਂ ਕਈ ਵਾਰੀ ਜੱਗ ਦਾ ਖਾਤਮਾ ਹੋਇਆ ਹੈ ਤੇ ਦੁਬਾਰਾ ਦੁਬਾਰਾ ਜਗਤ ਵਿੱਚ ਉਪਜਿਆ ਰਿਹਾ ਹੈ। ਮੈਂ ਇੱਥੇ ਬੈਠਾ ਪ੍ਰਭੂ ਦੇ ਗੁਣ ਕਰਦਾ ਰਿਹਾ ਹਾਂ, ਉਸ ਦਾ ਧਿਆਨ ਧਾਰ ਕੇ ਬੜਾ ਸੁੱਖ ਪਾਉਂਦਾ ਹਾਂ। ਗੁਰੂ ਪਿਆਰਿਓ, ਇਹ ਸੁਣ ਕੇ ਭਾਈ ਮਰਦਾਨਾ ਜੀ ਬੜਾ ਹੈਰਾਨ ਹੋਇਆ। ਫਿਰ ਭਾਈ ਬਾਲਾ ਜੀ ਨੇ ਕਿਹਾ, ਪ੍ਰਭੂ ਦੇ ਮਤਾਂ ਵਿੱਚ ਤੁਸੀਂ ਮਹਾਨ ਹੋ। ਮੋਹ ਦਾ ਨਾਸ ਕਰਕੇ ਤੁਸੀਂ ਆਤਮ ਗਿਆਨ ਪ੍ਰਾਪਤ ਕੀਤਾ ਹੈ। ਸਭ ਵਿਧੀ ਦੇ ਨਾਲ ਤੁਸੀਂ ਸਭ ਤੋਂ ਵੱਡੇ ਹੋ। ਕਾਗ ਦਾ ਜਨਮ ਤੁਸੀਂ ਕਿਵੇਂ ਪਾਇਆ ਹੈ? ਮੇਰੇ ਦਿਲ ਵਿੱਚ ਇੱਕ ਵੱਡਾ ਸ਼ੱਕ ਹੈ, ਮੈਨੂੰ ਉੱਤਰ ਦਿਓ। ਇਹ ਸੁਣ ਕੇ ਕਾਗ ਭਸੁੰਡ ਨੇ ਕਿਹਾ, ਸੁਣੋ, ਜਿਸ ਤਰ੍ਹਾਂ ਮੈਂ ਬਾਈ ਸਰੀਰ ਪ੍ਰਾਪਤ ਕੀਤੇ ਹਨ, ਇੱਕ ਜਨਮ ਵਿੱਚ ਮੈਂ ਸ਼ੂਦਰ ਸੀ। ਮੈਂ ਸ਼ਿਵ ਭਗਵਾਨ ਦੀ ਮਨ ਲਾ ਕੇ ਸੇਵਾ ਕੀਤੀ। ਤਦ ਵਿਸ਼ਨੂੰ ਨਾਲ ਮੈਂ ਵੈਰ ਰੱਖਦਾ ਸੀ। ਸ਼ਿਵ ਜੀ ਬਗੈਰ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ ਸੀ। ਮੈਂ ਅਯੋਧਿਆ ਨਗਰ ਵਿੱਚ ਹੀ ਰਹਿ ਰਿਹਾ ਸੀ। ਇੱਕ ਸਮੇਂ ਬੜਾ ਭਿਆਨਕ ਕਾਲ ਪਿਆ। ਮੈਂ ਉੱਥੋਂ ਉਜੈਨ ਚਲਾ ਗਿਆ। ਉੱਥੇ ਬ੍ਰਾਹਮਣ ਬੜੇ ਅਮਨ ਚੈਨ ਨਾਲ ਰਹਿ ਰਹੇ ਸਨ। ਉਹਨਾਂ ਨੇ ਵੈਰ ਅਤੇ ਵਾਸਨਾ ਦਾ ਨਾਸ ਕੀਤਾ ਹੋਇਆ ਸੀ। ਮੈਂ ਉਸ ਨਗਰ ਦੇ ਇੱਕ ਬ੍ਰਾਹਮਣ ਨੂੰ ਆਪਣਾ ਗੁਰੂ ਧਾਰਨ ਕਰ ਲਿਆ। ਉਹ ਮੈਨੂੰ ਵਿਸ਼ਨੂੰ ਭਗਤੀ ਕਰਵਾਉਂਦਾ ਸੀ, ਜਿਸ ਨੂੰ ਸੁਣ ਕੇ ਮੇਰਾ ਦਿਲ ਸੜ ਜਾਂਦਾ ਸੀ।
ਮੇਰਾ ਹਮੇਸ਼ਾ ਹੀ ਸ਼ਿਵ ਜੀ ਦੀ ਭਗਤੀ ਨਾਲ ਪ੍ਰੇਮ ਸੀ। ਵਿਸ਼ਨੂੰ ਦਾ ਨਾਂ ਸੁਣ ਕੇ ਮੈਂ ਮਨ ਵਿੱਚ ਬੜਾ ਖਿਝਦਾ ਸੀ। ਮੈਂ ਹਠ ਕਰਕੇ ਉਸ ਦਾ ਵਚਨ ਮੋੜ ਦਿੰਦਾ ਸੀ। ਜੋ ਕੁਝ ਉਹ ਕਹਿੰਦਾ ਸੀ ਉਸ ਨੂੰ ਮੈਂ ਸੁਣਨਾ ਨਹੀਂ ਚਾਹੁੰਦਾ ਸੀ। ਕਈ ਤਰ੍ਹਾਂ ਉਹ ਮੈਨੂੰ ਉਪਦੇਸ਼ ਕਰਦਾ ਸੀ, ਪਰ ਮੈਂ ਕਿਸੇ ਤਰ੍ਹਾਂ ਵੀ ਮੰਨਦਾ ਨਹੀਂ ਸੀ। ਮੈਂ ਬੜਾ ਹੰਕਾਰੀ ਹੋ ਗਿਆ ਸੀ ਅਤੇ ਸਭ ਨੂੰ ਆਪਣੇ ਤੋਂ ਛੋਟਾ ਸਮਝਦਾ ਸੀ ਤੇ ਪਖੰਡ ਨਾਲ ਮੇਰਾ ਬੜਾ ਪਿਆਰ ਸੀ। ਇੱਕ ਸਮੇਂ ਮੈਂ ਸ਼ਿਵ ਮੰਦਰ ਵਿੱਚ ਬੈਠਾ ਸੀ। ਉਸ ਸਮੇਂ ਮੇਰੇ ਗੁਰੂ ਜੀ ਉੱਥੇ ਆਏ ਤਾਂ ਮੈਂ ਉੱਠ ਕੇ ਉਹਨਾਂ ਦਾ ਸਨਮਾਨ ਨਾ ਕੀਤਾ ਅਤੇ ਵੱਡਾ ਹੰਕਾਰੀ ਹੋ ਕੇ ਬੈਠਾ ਰਿਹਾ। ਮੇਰੇ ਗੁਰੂ ਵਾਸਤੇ ਆਦਰ ਅਨਾਦਰ ਕਰਨਾ ਬਰਾਬਰ ਹੀ ਸੀ। ਉਸ ਦੇ ਦਿਲ ਵਿੱਚ ਖੁਸ਼ੀ ਗਮੀ ਸਮਾਨ ਸਨ। ਬਰਾਬਰ ਦ੍ਰਿਸ਼ਟੀ ਹੋਣ ਕਰਕੇ ਉਹ ਕੁਝ ਨਾ ਬੋਲਿਆ। ਪਰ ਸ਼ਿਵਜੀ ਦੇ ਮੰਦਰ ਤੋਂ ਇੱਕ ਆਕਾਸ਼ਬਾਣੀ ਹੋਈ ਕਿ ਹੇ ਦੁਸ਼ਟ, ਹੁਣ ਨਰਕਾਂ ਵਿੱਚ ਜਾ ਕੇ ਪਓ ਤੇ ਵਾਰ-ਵਾਰ ਜਨਮ ਲੈ ਕੇ ਭਰਮਦਾ ਫਿਰ, ਨਿਰਾਦਰ ਕਰਨ ਦਾ ਭਾਰੀ ਦੋਸ਼ ਭੋਗੋ। ਤੂੰ ਇਸ ਜਗਤ ਵਿੱਚ ਵੱਡਾ ਪਖੰਡੀ ਤੇ ਹੰਕਾਰੀ ਹੈ। ਗੁਰੂ ਦਾ ਨਿਰਾਦਰ ਕਰਕੇ ਤੂੰ ਵਿਸ਼ਨੂੰ ਨਾਲ ਦਰੋਹ ਕੀਤਾ ਹੈ। ਹੁਣ ਜਮਾਂ ਦੇ ਕੰਡੇ ਨੂੰ ਸਹਿਨ ਕਰੋ ਅਤੇ ਕਸ਼ਟ ਅਧੀਨ ਹੋ ਜਾਓ। ਜਦੋਂ ਮੇਰੇ ਗੁਰੂ ਨੇ ਇਹ ਸਰਾਪ ਸੁਣਿਆ ਤਾਂ ਉਸ ਦੇ ਦਿਲ ਵਿੱਚ ਦਇਆ ਆ ਗਈ ਤੇ ਉਸ ਨੇ ਸ਼ਿਵਜੀ ਅੱਗੇ ਬੇਨਤੀ ਕੀਤੀ ਅਤੇ ਕਈ ਤਰ੍ਹਾਂ ਸ਼ਿਵਜੀ ਦੀ ਉਸਤਤ ਕੀਤੀ। ਤਦ ਸ਼ਿਵਜੀ ਨੇ ਕਿਹਾ, ਹੇ ਬ੍ਰਾਹਮਣ, ਤੇਰੀ ਦਇਆ ਕਰਕੇ ਇਸ ਨੂੰ ਸਾਰੇ ਜਨਮਾਂ ਦੀ ਸੋਝੀ ਰਹੇਗੀ। ਮੇਰਾ ਸਰਾਪ ਕਦੇ ਖਾਲੀ ਨਹੀਂ ਜਾਂਦਾ ਹੈ। ਇਹ ਨਰਕ ਵਿੱਚ ਪੈ ਕੇ ਭਾਰੀ ਦੁੱਖ ਭੋਗੇਗਾ। ਤਾਂ ਮੈਂ ਨਰਕਾਂ ਵਿੱਚ ਪੈ ਗਿਆ। ਮੈਨੂੰ ਭਾਰੀ ਸਜ਼ਾ ਮਿਲੀ। ਮੇਰੇ ਗਲ ਵਿੱਚ ਜਮਾਂ ਦੀ ਫਾਹੀ ਪੈ ਗਈ। ਜਦ ਕੁਝ ਸਮਾਂ ਬੀਤ ਗਿਆ ਤਾਂ ਮੈਨੂੰ ਨਰਕਾਂ ਵਿੱਚੋਂ ਕੱਢ ਦਿੱਤਾ। ਫਿਰ ਮੈਂ ਸਾਰੀਆਂ ਚੁਰਾਸੀ ਲੱਖ ਜੂਨਾਂ ਵਿੱਚ ਭਰਮਿਆ। ਇੱਕ ਵੀ ਜੂਨ ਨਾ ਰਹੀ ਜਿਸ ਵਿੱਚ ਮੈਂ ਜਨਮ ਨਹੀਂ ਲਿਆ। ਫਿਰ ਮੈਨੂੰ ਬ੍ਰਾਹਮਣ ਦੀ ਜੂਨ ਮਿਲੀ। ਚੰਗੇ ਗੁਣਾਂ ਵਾਲੀ ਭਗਤੀ ਵਿੱਚ ਮੈਂ ਦਿਲ ਲਾਇਆ ਤੇ ਸਾਰੇ ਜਨਮਾਂ ਦੀ ਮੈਨੂੰ ਸੋਝੀ ਰਹੀ। ਸ਼ਿਵਜੀ ਦੇ ਸਰਾਪ ਅਤੇ ਵਰ ਸਾਰੇ ਸਹੀ ਹੋਏ। ਇੱਕ ਦਿਨ ਮੈਂ ਲੋਮਸ ਰਿਸ਼ੀ ਕੋਲ ਗਿਆ। ਉਸ ਦੇ ਵਚਨ ਸੁਣਨ ਵਾਸਤੇ ਉਹਦੇ ਕੋਲ ਬੈਠ ਗਿਆ। ਜਦ ਉਸ ਨੂੰ ਮੈਂ ਆਪਣਾ ਉਦੇਸ਼ ਦੱਸਿਆ ਤਾਂ ਉਸ ਨੇ ਮੈਨੂੰ ਨਿਰਗੁਣ ਉਪਦੇਸ਼ ਦਿੱਤਾ। ਮੇਰੇ ਦਿਲ ਵਿੱਚ ਉਸ ਦਾ ਉਪਦੇਸ਼ ਸੁਣਨ ਦੀ ਕੋਈ ਇੱਛਾ ਨਹੀਂ ਸੀ। ਉਸ ਨੇ ਮੈਨੂੰ ਬਹੁਤ ਵਾਰੀ ਸਮਝਾਇਆ, ਪਰ ਮੈਂ ਉਸ ਸਰਗੁਣ ਬਾਰੇ ਵਾਰ-ਵਾਰ ਪੁੱਛਦਾ ਸੀ। ਨਿਰਗੁਣ ਵਿੱਚ ਮੈਂ ਤਰਕ ਦੇ ਵਚਨ ਬੋਲਦਾ ਸੀ। ਮੇਰੇ ਮਤ ਨੂੰ ਵੇਖ ਕੇ ਲੋਮਸ ਰਿਸ਼ੀ ਮੇਰੇ ਖਿਲਾਫ ਹੋ ਗਿਆ ਤੇ ਗੁੱਸੇ ਵਿੱਚ ਆ ਕੇ ਇਸ ਤਰ੍ਹਾਂ ਕਿਹਾ, ਤੇਰੇ ਬੋਲ ਪੰਛੀਆਂ ਵਾਂਗ ਹਨ, ਤੂੰ ਵਾਰ-ਵਾਰ ਮੇਰੇ ਵਚਨਾਂ ਨੂੰ ਮੋੜ ਰਿਹਾ ਹੈ। ਤੈਨੂੰ ਉਪਦੇਸ਼ ਦੀ ਜਿਗਿਆਸਾ ਵਾਸਤੇ ਤੈਨੂੰ ਉਪਦੇਸ਼ ਦਿੱਤਾ ਸੀ, ਪਰ ਤੂੰ ਤਰਕ ਵਿਤਰਕ ਕਰਦਾ ਰਿਹਾ, ਇਸ ਲਈ ਤੂੰ ਸਭ ਤੋਂ ਨੀਵਾਂ ਪੰਛੀ ਬਣ ਜਾ। ਉਸ ਰਿਸ਼ੀ ਦੇ ਸਰਾਪ ਕਰਕੇ ਮੈਨੂੰ ਕਾਂ ਦਾ ਸਰੀਰ ਮਿਲਿਆ। ਮੈਂ ਉਸਤਤ ਕਰਕੇ ਕਿਹਾ, ਹੇ ਰਿਸ਼ੀ, ਤੇਰਾ ਸਰਾਪ ਸੱਚਾ ਹੋਵੇ, ਮੈਨੂੰ ਆਪਣਾ ਸੇਵਕ ਸਮਝੋ। ਹੁਣ ਮੇਰੇ ਉੱਤੇ ਕਿਰਪਾ ਕਰੋ ਕਿ ਇਸ ਪ੍ਰਕਾਰ ਮੈਨੂੰ ਇੱਕ ਵਰ ਵੀ ਦਿਓ ਜਿਸ ਨਾਲ ਮੈਨੂੰ ਪੂਰੀ ਸੋਝੀ ਰਹੇ। ਕਾਂ ਦਾ ਸਰੀਰ ਕਰਕੇ ਮੈਂ ਪਿਛਲੇ ਜਨਮਾਂ ਦੇ ਗਿਆਨ ਨੂੰ ਨਾ ਭੁੱਲਾਂ। ਇਹ ਸੁਣ ਕੇ ਲੋਮਸ ਰਿਸ਼ੀ ਨੇ ਦਇਆ ਕਰ ਦਿੱਤੀ ਅਤੇ ਵਚਨ ਕਿਹਾ, ਤੇਰੇ ਦਿਲ ਵਿੱਚ ਸਦਾ ਗਿਆਨ ਰਹੇਗਾ, ਆਤਮ ਰੂਪ ਪਹਿਚਾਣ ਕੇ ਸੁਖ ਪਾਵੇਂਗਾ। ਤੇਰੇ ਉੱਤੇ ਮੇਰੀ ਕਿਰਪਾ ਹੈ, ਇੱਕ ਵਰ ਤੈਨੂੰ ਮੈਂ ਹੋਰ ਦਿੰਦਾ ਹਾਂ। ਜਦ ਤੂੰ ਚਾਹੇਂਗਾ ਤਦ ਤੇਰੀ ਮ੍ਰਿਤੂ ਹੋਵੇਗੀ, ਤੇਰੇ ਕਹੇ ਤੋਂ ਬਗੈਰ ਤੇਰੀ ਮ੍ਰਿਤੂ ਨਹੀਂ ਹੋਵੇਗੀ। ਉਸ ਦੇ ਇਹ ਵਚਨ ਸੁਣ ਕੇ ਮੈਂ ਪ੍ਰਸੰਨ ਹੋ ਗਿਆ ਤੇ ਇਸ ਜਗ੍ਹਾ ਤੇ ਆ ਗਿਆ। ਮਨ ਵਿੱਚ ਬੜੀ ਸ਼ਾਂਤੀ ਮਿਲੀ। ਹੁਣ ਮੈਂ ਆਪਣੀ ਦੇਹ ਨਹੀਂ ਤਿਆਗਾਂਗਾ। ਕਾਂ ਜਨਮ ਪਾ ਕੇ ਮੈਂ ਪ੍ਰੇਮ ਭਗਤੀ ਰਸ ਵਿੱਚ ਆ ਗਿਆ ਹਾਂ। ਇਹ ਸਰੀਰ ਛੱਡਿਆ ਨਹੀਂ ਜਾ ਸਕਦਾ। ਇਸ ਵਾਸਤੇ ਮੈਂ ਸਦਾ ਹੀ ਆਨੰਦਮਈ ਰਸ ਵਿੱਚ ਰਹਿੰਦਾ ਹਾਂ। ਗੁਰੂ ਪਿਆਰਿਓ, ਇਸ ਤਰ੍ਹਾਂ ਆਪਣੀ ਸਾਰੀ ਕਾਗ ਬਸੁੰਡ ਨੇ ਗਾਥਾ ਸੁਣਾਈ। ਫਿਰ ਗੁਰੂ ਜੀ ਅੱਗੇ ਚੱਲਣ ਵਾਸਤੇ ਤਿਆਰ ਹੋ ਗਏ। ਕਾਗ ਬਸੁੰਡ ਨੇ ਗੁਰੂ ਜੀ ਨੂੰ ਯੋਗ ਵੰਦਨਾ ਕੀਤੀ, ਤਦ ਗੁਰੂ ਜੀ ਅੱਗੇ ਚੱਲ ਪਏ। ਸੋ ਸਾਧ ਸੰਗਤ ਜੀ, ਇਹ ਸਾਖੀ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਦੇ ਵਿੱਚੋਂ ਲਈ ਗਈ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।